ਆਰਤੀ ਚੌਂਕ ਕੋਲੇ ਦੁਬਾਰਾ ਕਰਾਂ।
ਜੀ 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 ਜੀ।
ਕੱਲ੍ਹ ਦਾ ਵਕੂਆ ਸੀ ਆਰਤੀ ਚੌਂਕ ਦੇ ਕੋਲੇ, ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭੱਜ ਗਏ ਸੀਗੇ। ਉਹ ਸੀ ਸਾਡੀ ਪੁਲਿਸ ਤੇ ਬੜੀ, ਇਨਫੈਕਟ ਉਹਦੇ 'ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ, ਬੜੇ ਅਲਰਟ ਸੀਗੇ ਉਹ, ਉਹਨਾਂ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ 'ਚ ਹੀ ਉਹ ਟਰੇਸ ਕਰ ਲਿਆ। ਇਹ ਲੜਕੀ ਦਾ ਨਾਮ ਹੈਗਾ, 25 ਸਾਲ ਦੀ ਹੈ, ਰੇਸ਼ਮਾ, ਤੇ ਇਹਦੇ ਸੱਸ ਤੇ ਸਹੁਰਾ, ਸਹੁਰਾ ਇਹਦਾ ਹੈਗਾ ਕ੍ਰਿਸ਼ਨ ਤੇ ਦੁਲਾਰੀ ਇਹਦੀ ਸੱਸ ਹੈ। ਇਹਨਾਂ ਨੂੰ ਇਹਨਾਂ ਦੇ ਕਰੈਕਟਰ ਤੇ ਸ਼ੱਕ ਸੀਗਾ। ਉਹ ਇੱਕ ਰਾਤ ਪਹਿਲਾਂ, ਜਿਹੜਾ ਕਿ ਪਰਸੋਂ ਰਾਤ ਨੂੰ, ਇਹ ਜਦੋਂ ਥੋੜ੍ਹਾ ਲੇਟ ਆਈ ਤੇ this is what they allege ਕਿ ਉਹ ਰੋਜ਼ ਲੇਟ ਆਉਂਦੀ ਸੀ, ਇਸ ਕਰਕੇ ਇਹਨਾਂ ਨੇ ਫਿਰ ਉਹਨਾਂ 'ਚ ਆਪਸ ਝੜਪ ਹੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਇਹਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ। ਤੇ ਅਗਲੇ ਦਿਨ ਸੁਬਾਹ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਕੁਮਾਰ ਮੁੰਡਾ, ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ। ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ 'ਚ ਬੁਲਾ ਕੇ ਉਹਨੂੰ ਕਹਿੰਦੇ ਕਿ ਅੰਬ ਦੀ ਇੱਕ ਇਹ ਬੋਰੀ ਹੈ, ਅਸੀਂ ਸਿੱਟ ਕੇ ਆਉਣੀ ਹੈ। ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਤੇ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਪੁੱਠੇ ਪਾਸੇ ਨੂੰ ਹੀ ਮੁੜ ਪਏ ਤੇ ਬਿਲੋਂਗ ਕਰਦੇ ਆ ਇਹ ਆਪਣਾ ਸੁਨੇਤ ਤੋਂ, ਫੜ ਲਿਆ। ਤੇ ਬਾਕੀ ਫਿਰ ਸਾਡੀ ਫੋਰਸ ਨੇ, ADCP ਸਾਹਿਬ, DCP ਸਾਹਿਬ, DSP ਸਾਹਿਬ ਤੇ ਫੋਰਸ ਨੇ ਬਾਕੀ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ 'ਚ ਹੀ ਅਸੀਂ ਟਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮੁਲਜ਼ਮ ਹੈ ਇਹ ਗ੍ਰਿਫਤਾਰ ਹਨ।
ਸਰ, ਇਹਦਾ ਜਿਹੜਾ ਪਤੀ ਹੈ ਉਹ ਬਾਹਰ ਰਹਿੰਦਾ ਜੀ?
ਪਤੀ ਇਹਦਾ ਲਖਨਊ ਰਹਿੰਦਾ, ਪਤੀ ਇਹਦਾ ਲਖਨਊ ਰਹਿੰਦਾ। ਇਹ ਵੀ ਪਹਿਲਾਂ ਰਹਿੰਦੀ ਸੀ, ਪਰ ਇਹ ਉਹਨਾਂ ਦਾ ਆਪਸ ਥੋੜ੍ਹਾ ਚੱਲਦਾ ਰਹਿੰਦਾ ਸੀਗਾ। ਇਹਦੇ ਪਤੀ ਦਾ ਨਾਮ ਹੈਗਾ ਹੈ ਅਰਵਿੰਦ, ਅਰਵਿੰਦ ਹੈ।
ਸਰ, ਬੱਚੇ ਵੀ?
ਇਹ ਆਪਣਾ ਮਕਾਨ ਹੈ ਇਹਨਾਂ ਦਾ ਜਾਂ ਕਿਰਾਏ ਤੇ ਜੀ?
ਇੱਕ ਬੇਟੀ ਹੈਗੀ।
ਇਹਨਾਂ ਦਾ ਆਪਣਾ ਮਕਾਨ ਜਾਂ ਕਿਰਾਏ ਤੇ?
ਇਹ ਕਿਰਾਏ ਤੇ ਹੈ ਸ਼ਾਇਦ।
ਵੈਰੀਫਿਕੇਸ਼ਨ ਵਗੈਰਾ ਇਹਨਾਂ ਦੀ ਹੋਈ ਹੋਈ ਸੀਗੀ?
ਵੈਰੀਫਿਕੇਸ਼ਨ ਚੈੱਕ ਕਰ ਰਹੇ, ਮੇਰੇ ਖਿਆਲ 'ਚ ਹੋਈ ਹੋਈ ਹੈ।
ਸਰ, ਮਰਡਰ ਕੀਤਾ ਕਿਹੜੀ ਜਗ੍ਹਾ ਤੇ?
ਕੋਈ ਆਪਸ 'ਚ ਬਣਦੀ ਨਹੀਂ ਸੀ, ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦਾ ਤੇ।
ਕਿਹੜੀ ਜਗ੍ਹਾ ਤੇ ਕੀਤਾ?
ਹੈਂ? ਘਰੇ ਘਰੇ ਹੀ ਜਦੋਂ, ਹਾਂ, ਮਹਾਰਾਜ ਨਗਰ।
ਕਿਹੜੀ ਜਗ੍ਹਾ ਤੇ ਕੀਤਾ?
ਸਰ, ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ, ਮਤਲਬ ਨਾਲ ਰਲਾਉਣ ਲਈ, ਜਾਂ ਉਹਨੂੰ ਪਤਾ ਹੀ ਨਹੀਂ ਸੀਗਾ?
ਕਿਹਨੂੰ?
ਅਜੇ ਨੂੰ।
ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ, ਅੰਬ ਦਾ ਤੇ ਕਹਿ ਕੇ ਫਿਰ ਆ ਰਿਹਾ ਸੀਗਾ ਤੇ ਉਹਨੂੰ ਉਸ ਹਿਸਾਬ ਨਾਲ ਉਹ ਤਾਂ ਹੀ ਉਹਨੂੰ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਹੈ। ਸਬਜ਼ੀ ਮੰਡੀ ਦੇ
ਸਰ, ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਫਿਰ ਉਹ ਡਰ ਕਿਉਂ ਗਿਆ?
ਬੜੀ ਹਾਂ,
ਜੇ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਉਹ ਡਰਿਆ ਫਿਰ ਕਿਉਂ?
ਉਹ ਸਾਡੇ ਲਈ ਉਹ ਵੀ ਮੁਲਜ਼ਮ ਹੈ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ, ਪਰ ਹੈ ਤਿੰਨੇ ਮੁਲਜ਼ਮ ਹੈ ਸਾਡੇ।
ਸਰ, ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਮ 'ਚ ਲਾਸ਼ ਸੁੱਟ ਗਏ ਜੀ ਪ੍ਰਵਾਸੀ, ਤੇ ਹੁਣ ਇੱਕ ਇਦਾਂ ਦੀ ਵਾਰਦਾਤ ਆਉਂਦੀ ਹੈ, ਜਿੱਦਾਂ ਹੁਣ ਕਿਰਾਏ ਤੇ ਰਹਿੰਦੇ ਨੇ, ਚਲੇ ਜਾਂਦੇ ਨੇ, ਕੋਈ ਲੱਗਦਾ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ, ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ?
ਵੈਰੀਫਿਕੇਸ਼ਨ ਤਾਂ ਜ਼ਰੂਰੀ ਹੈ ਹੀ ਹੈ। ਇਹ ਤਾਂ ਸਾਰਿਆਂ ਨੂੰ ਅਸੀਂ ਇਵਨ ਜਿਹੜੇ ਨੌਕਰ ਵੀ ਰੱਖਦੇ ਆ, ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਮੁਸਤੈਦ ਰਹਿਣਾ ਚਾਹੀਦਾ ਹੈ।
ਕੋਈ ਮੁਹਿੰਮ ਇਹਦੇ ਵਿੱਚ?
ਮੁਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਮਲੇ 'ਚ।